ਆੰਦੇਣਾ ਰਾਣ ਰਾਣ ਨੂੰ ਰਾਣ ਨੂੰ ਆਂਦੇ ਰਾਣ ਜੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਾਸੋ ਆਪਰੇਸ਼ਨ ਜਿਹੜਾ ਕੀਤਾ ਗਿਆ ਸ਼ੁਰੂ ਕਰਾਇਆ ਗਿਆ ਸੀ ਇਹ ਗੁਰਦਾਸਪੁਰ ਦੀਆਂ ਚਾਰੋਂ ਸਾਊਥ ਵੀ ਜਿਹਨਾਂ ਦੇ ਵਿੱਚ ਕੀਤਾ ਗਿਆ ਦੀਨਾਨਗਰ ਵੀ ਤੇ ਗੁਰਦਾਸਪੁਰ ਵੀ ਕਲਾਨੌਰ ਵੀ ਤੇ ਰੂਰਲ ਚ ਵੀ ਉਹਦੇ ਚ ਅਲੱਗ-ਅਲੱਗ ਜਗ੍ਹਾ ਜਿਹੜੀਆਂ ਵੀ ਕੁਝ ਆਇਡੈਂਟੀਫਾਈ ਹੋਈਆਂ ਸੀ ਜਾਂ ਲੋਕਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਇੱਥੇ ਕੋਈ ਮਾੜੇ ਚੰਗੇ ਬੰਦੇ ਜਿਹੜੇ ਆ ਨਸ਼ਾ ਕਰਦੇ ਆ ਜਾਂ ਵੇਚਦੇ ਆ ਉਸ ਸੰਬੰਧੀ ਜਿਹੜਾ ਹੈ ਗੋਪਾਲ ਸ਼ਾਹ ਰੋਡ ਦੀਆਂ ਝੁੱਗੀਆਂ ਤੇ ਆ ਜਿਹੜੇ ਮੜੀਆਂ ਚ ਸਾਰੀ ਸਰਚ ਕੀਤੀ ਹੈ ਡੀਐਸਪੀ ਸਾਹਿਬ ਸਿਟੀ ਤੇ ਐਸਐਚਓ ਸਾਧਰ ਤੇ ਸਿਟੀ ਨੇ ਰਲ ਕੇ ਤੇ ਫੋਰਸ ਦੇ ਨਾਲ ਤੇ ਉਹ ਸਾਰਾ ਜਿਹੜਾ ਅੱਗੇ ਵੀ ਜਾਰੀ ਰਹੂਗਾ ਅੱਜ ਕੁਝ ਮਿਲਿਆ ਜੀ ਤੋਂ ਆ ਉਹਦੇ ਸੰਬੰਧੀ ਸਾਰਾ ਜਿਹੜਾ ਲੀਗਲ ਪ੍ਰੋਸੈਸ ਹੈ ਉਹ ਚੱਲ ਰਿਹਾ ਹੈ ਉਹ ਤੋਂ ਬਾਅਦ ਸਾਰੀ ਡਿਟੇਲ ਤੁਹਾਨੂੰ ਦੇ ਦਾਂਗੇ ਹੋਰ ਵੀ ਕਿਤੇ ਕਿਤੇ ਚੈਕਿੰਗ ਕੀਤੀ ਜਾ ਰਹੀ ਹੈ ਜੀ ਹੋਰ ਅਲੱਗ-ਅਲੱਗ ਚਾਰੋਂ ਸਾਵੜੂ ਜਨਾਂ ਚ ਹੋਈ ਹੈ ਕੀ ਮੈਸੇਜ ਦੇਣਾ ਜਾਂਦੀ ਹੈ ਮੈਸੇਜ ਇਹੀ ਹੈ ਜੀ ਵੀ ਚੰਗੇ ਕੰਮ ਕਰੋ ਮਾੜੇ ਕੰਮ ਛੱਡੋ ਨਸ਼ੇ ਬੰਦ ਕਰੋ ਤੁਸੀਂ ਜੇ ਰੇਡ ਕੀਤੀ ਹੈ ਤੁਸੀਂ ਉੱਥੇ ਦੇਖਿਓਗੇ ਪਹਿਲਵਾਨੀ ਵਾਸਤੇ ਵੀ ਉੱਥੇ ਬਣਾਇਆ ਗਿਆ ਜੀ ਇਹੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਨਸ਼ਿਆਂ ਤੋਂ ਦੂਰ ਰਹੋ ਤੇ ਖੇਡਾਂ ਵਾਲੋ ਤੇ ਤੁਸੀਂ ਕੀ ਕਰਦੇ ਬਿਲਕੁਲ ਜੀ ਖੇਡਾਂ ਜਿਹੜੀਆਂ ਉਹ ਜਦ ਖੇਡਾਰ ਕਰਨ ਖੇਡਣਗੇ ਤੇ ਤੰਦਰੁਸਤ ਰਹਿਣਗੇ ਨਸ਼ੇ ਕਰਨਗੇ ਤਾਂ ਫਿਰ ਉਹ ਮੌਤ ਵੱਲ ਨੂੰ ਜਾਣਗੇ ਜਲਦੀ